ਝਾੜੂ ਵਾਲਿਆਂ ਨੇ ਵਧੀਆ ਮੱਛਰ ਲੜਨ ਨੂੰ ਹਟਾਤਾ।
ਸਾਲ ਮਿਲੇ ਆ, ਇਹਨਾਂ ਨੇ ਸੂਏ ਨਹਿਰਾਂ ਤੇ ਵਧੀਆ ਬਿਜਲੀ ਅ, ਦਿੱਤੀ।
ਜਦੋਂ ਆਮ ਆਦਮੀ ਆ ਗਏ, ਉਦੋਂ ਕਹਿੰਦੇ ਪੰਜਾਬ ਵਿੱਚ ਆਉਣਾ।
ਖੁੱਡੀਆਂ ਦਰਵੇਸ਼ ਸਿਆਸਤਦਾਨ ਸੀ, ਉਹ ਉਸੇ ਦਾ ਲਟਕਾ ਵਧੀਆ।
ਇਹਦੇ ਵਿੱਚ ਤਾਂ ਬਸ ਆਮ ਆਮ ਹੀ ਹੋਈ ਪਈ ਹੈ ਜੀ ਹੁਣ ਤਾਂ।
ਆਮ ਆਦਮੀ ਨੇ ਕੀਤਾ ਸਾਡਾ ਜੀ। ਕਿਉਂ? ਸਾਨੂੰ ਬਿਜਲੀ ਵਾਧੂ ਮਿਲ ਗਈ ਜੀ।
ਖੁੱਡੀਆਂ ਦੀ ਪੂਰੀ ਹਵਾ। ਹਾਂ, ਖੁੱਡੀਆਂ, ਹਾਂ ਹਾਂ।
ਮਾਹੌਲ ਅੱਗੇ ਆਮ ਵਾਲਿਆਂ ਦੀ ਲੱਗਦਾ ਜੀ, ਆਮ ਆਮ ਦਾ ਬਿਜਲੀ ਦਾ ਉਹ ਜ਼ੀਰੋ ਬੈਲੈਂਸ ਹੈ, ਕੋਈ ਟੈਨਸ਼ਨ ਹੀ ਨਹੀਂ।
ਜੀ ਆਮ ਪਾਰਟੀ ਦੇ ਲੱਗਦਾ। ਪਹਿਲਾਂ ਲਾਈਟ ਦੀ ਗੱਲ ਆਈ ਸਾਰੀ, ਲਾਈਟ ਜਿਹੜੀ ਹੁਣ ਕਿਤੋਂ ਜਾਂਦੇ ਆ ਖੇਤ ਮੌਜ ਨਾਲ ਬੱਲ ਚੱਲੇ ਦਾ ਚੱਲਦਾ।
ਅੱਛਾ, ਝਾੜੂ ਝਾੜੂ ਚੱਲ ਝਾੜੂ ਝਾੜੂ ਚੱਲ ਰਿਹਾ ਜੀ।
ਹਾਂਜੀ, ਕਿਵੇਂ ਝਾੜੂ ਫੇਰੋਗੇ ਫਿਰ?
ਫੇਰ ਦੇਂਗੇ ਹੋਰ।
ਹੈਂ?
ਤਾਂ ਜੀ ਵਧੀਆ ਕੀਤਾ ਇਹਨੇ ਝਾੜੂ ਵਾਲਾ, ਝਾੜੂ ਵਾਲਾ ਨੇ।
ਆਮ ਸਰਕਾਰ ਹੀ ਵਧੀਆ ਲੱਗਦੀ। ਮੁੱਖ ਮੰਤਰੀ ਤਾਂ ਇਹੋ ਜਿਹਾ ਗੱਲ ਹੀ ਛੱਡ ਦਿਓ।
ਲੋਕ ਸਭਾ ਚੋਣਾਂ ਨੇ, ਲੋਕਾਂ ਦੀ ਰਾਏ ਜਾਣਨ ਦੇ ਲਈ ਮਾਨਸਾ ਦੇ ਝੁਨੀਰ ਹਲਕੇ ਦੇ ਵਿੱਚ ਪਹੁੰਚੇ ਆ ਤਾਂ ਦੇਖ ਸਕਦੇ ਹੋ ਸੱਥ ਦੇ ਵਿੱਚ ਬਜ਼ੁਰਗ ਨੇ, ਨੌਜਵਾਨ ਵੀ ਨੇ, ਗੱਲਬਾਤ ਕਰਦੇ ਆ ਕੀ ਕਹਿਣਾ ਹੈ, ਕਿਹੜੇ ਮੁੱਦਿਆਂ ਤੇ ਚੋਣ ਹੋਣੀ ਚਾਹੀਦੀ ਹੈ ਤੇ ਕਿਹਨੇ ਲੁੱਟਿਆ ਪੰਜਾਬ ਤੇ ਕਿਹਨੇ ਵਸਾਇਆ, ਸਾਰੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ।
ਬੋਲੇ ਨਹੀਂ ਕਿਤੇ।
ਅੱਛਾ ਸਰੂਪ ਜੀ, ਇੱਕ ਇੱਕ ਸਵਾਲ ਇਹ ਹੈ ਵੀ ਹੁਣ ਤੱਕ ਕਿਸੇ ਪਾਰਟੀ ਦਾ ਕੰਮ ਸਹੀ ਲੱਗਿਆ?
ਨਾ, ਮੈਨੂੰ ਤਾਂ ਕਿਸੇ ਦਾ ਨਹੀਂ ਲੱਗਿਆ।
ਕਿਉਂ ਜੀ?
ਕੁਛ ਹੋਇਆ ਹੀ ਨਹੀਂ ਇਹਨਾਂ ਤੋਂ।
ਕਿਹੜੀ ਕਿਹੜੀ ਪਾਰਟੀ ਦੀ ਗੱਲ ਕਰੀਏ?
ਨਾ ਕਾਂਗਰਸੀਆਂ ਤੋਂ ਹੋਇਆ, ਨਾ ਅਕਾਲੀਆਂ ਤੋਂ ਹੋਇਆ। ਆ ਝਾੜੂ ਵਾਲਿਆਂ ਨੇ ਵਧੀਆ ਮੱਛਰ ਲੜਨ ਨੂੰ ਹਟਾਤਾ।
ਕਿਵੇਂ?
ਆ ਲਾਈਟ ਦੇਣ ਲੱਗੇ ਦੇਣੇ।
ਅੱਛਾ, ਲਾਈਟ ਦੇਣ ਲੱਗ ਗਏ।
ਹਾਂ।
ਤੇ ਫਿਰ ਕਿਸੇ ਦਾ ਫ- ਫਰਕ ਲੱਗਿਆ ਕੁਝ?
ਫਰਕ ਤਾਂ ਹੈਗਾ ਹੀ ਆ, ਹੁਣ ਜੇ ਕਿਸੇ ਤਾਂ ਮੱਛਰ 'ਚ ਪਾਣੀ ਲਾਉਣਾ ਸੋ ਦਿਨੇ ਦਿਨੇ ਲਾ ਕੇ ਆ ਜਾਣਾ।
ਹਾਂ। ਅੱਛਾ, ਜੇ ਆਪਾਂ ਗੱਲ ਕਰੀਏ ਵੀ ਅਕਾਲੀ ਦਲ ਵੇਲੇ ਆਹ ਸਹੂਲਤਾਂ ਹੈਗੀਆਂ ਸੀ?
ਮੋਟਰ ਤਾਂ ਅਕਾਲੀਆਂ ਨੇ ਲਵਾਈ, ਗੱਲ ਕਰ ਲਾਈਟ ਨਹੀਂ ਦਿੰਦੇ ਸੀ, ਲਾਈਟ ਪੁੱਛਣੀ ਪੈਂਦੀ ਸੀ ਵੀ ਕੈ ਵਜੇ ਆਊਗੀ।
ਅੱਛਾ, ਤੇ ਹੁਣ ਕਿੰਨੀ ਕੁ ਲਾਈਟ ਹੈ?
ਹੁਣ ਤਾਂ ਜਦੋਂ ਜਾਂਦੇ ਆ ਖੇਤ ਲਾਈਟ ਹੁੰਦੀ ਹੁੰਦੀ ਹੈਗੀ।
ਅੱਛਾ, ਕਿੰਨੇ ਕੁ ਔਖੇ ਹੁੰਦੇ ਸੀ ਪਹਿਲਾਂ?
ਪਹਿਲਾਂ ਹੁਣ ਖੇਈ ਸੀ, ਜਦੋਂ ਮੱਛਰ ਲੜਦਾ ਸੀ ਖੇਈ ਖੇਈ ਸੀ ਰਾਤ ਨੂੰ।
ਤੇ ਫਿਰ ਐਂ ਕਹਿ ਸਕਦੇ ਆ ਵੀ ਆਮ ਆਦਮੀ ਪਾਰਟੀ ਨੇ ਕੁਝ ਮਤਲਬ ਜੇ ਬਦਲਾਅ ਦੀ ਗੱਲ ਕਰੀਏ?
ਕੁਛ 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 ਜਿੰਨਾ ਕਿ ਇਹਨਾਂ ਨੂੰ ਸਮਾਂ ਮਿਲਿਆ ਕੁਛ ਵਧੀਆ ਹੀ ਕਰਿਆ ਇਹਨਾਂ ਨੇ, ਕੋਈ ਮਾੜਾ ਨਹੀਂ ਕਰਿਆ।
ਹੈਂ? ਅੱਛਾ, ਹੋਰ ਵੀ ਬਜ਼ੁਰਗ ਨੇ ਸਾਡੇ। ਗਿਆਨ ਸਿੰਘ ਜੀ, ਕੀ ਲੱਗਦਾ ਕਿਹੜੀ ਪਾਰਟੀ ਨੇ ਪੰਜਾਬ ਦੇ ਭਲੇ ਦੀ ਗੱਲ?
ਦੋਨਾਂ ਪਾਰਟੀਆਂ ਨੂੰ ਇਹ ਪਾਰਟੀ ਵਧੀਆ ਜੀ, ਤੇ ਦੋਨਾਂ ਨੂੰ ਇਹਨੇ ਕੰਮ ਵੀ ਸਮਾਂ ਇਹਨੂੰ ਘੱਟ ਮਿਲਿਆ। ਉਹ ਬਾਦਲ ਕੇ ਲਾ ਕੇ ਮੰਨ ਕੇ ਚੱਲ ਦਸ ਸਾਲ, ਪੰਜ ਸਾਲ ਕੈਪਟਨ ਲਾ ਗਿਆ, ਇਹਦੇ ਨੂੰ ਇਹਨਾਂ ਨੂੰ ਦੋ ਸਾਲ ਮਿਲੇ ਆ। ਇਹਨਾਂ ਨੇ ਸੂਏ ਨਹਿਰਾਂ ਤੇ ਵਧੀਆ ਬਿਜਲੀ ਅ, ਦਿੱਤੀ ਖੇਤਾਂ 'ਚ, ਤੇ ਮੰਨ ਕੇ ਚੱਲ ਜੋ ਇਹਨਾਂ ਨੇ ਬਾਅਦ ਦੇ ਤੋਂ ਹਜੇ ਟਾਈਮ ਘੱਟ ਮਿਲਿਆ, ਟਾਈਮ ਘੱਟ ਮਿਲਣ ਦੇ ਸਮੇਂ ਤੱਕ ਇਹਨਾਂ ਨੇ ਕੰਮ ਬਹੁਤ ਕਰੇ ਆ।
ਅੱਛਾ।
ਹਾਂ, ਇਹ ਇਹ ਸਰਕਾਰ ਤੋਂ ਲੋਕ ਸੰਤੁਸ਼ਟ ਨੇ।
ਅੱਛਾ, ਅ, ਲੋਕ ਤਾਂ ਜੇ ਅ, ਵਿਰੋਧੀ ਪਾਰਟੀਆਂ ਦੀ ਗੱਲ ਕਰੀਏ ਤਾਂ ਸੁਖਬੀਰ ਬਾਦਲ ਕਹਿੰਦੇ ਵੀ ਪੰਜਾਬ ਬਚਾਓ ਯਾਤਰਾ ਕੱਢੀਏ, ਪੰਜਾਬ ਤਾਂ ਲੁੱਟ ਲਿਆ ਭਗਵੰਤ ਮਾਨ ਨੇ।
ਹਾਂ, ਮੰਨ ਕੇ ਚੱਲ ਉਹਨਾਂ ਦੀ ਸਰਕਾਰ ਕਾਹ ਸਾਲ ਰਹੀ ਜੀ, ਪੱਚੀ ਸਾਲ ਰਹਿ ਗਈ, ਉਹਨਾਂ ਤੋਂ ਅੱਜ ਤੱਕ ਪੰਜਾਬ ਬਚੇ ਹੀ ਨਹੀਂਗਾ। ਕਾਂਗਰਸ ਲਾ ਗਈ ਕੈ ਸਾਲ, ਜੇ ਆਪਾਂ ਦੇਖੀਏ ਵੀ ਹੁਣ ਉਹ ਆ ਆ ਆ ਕੇ ਜਦੋਂ ਇਹ ਆ ਗਏ ਹੁਣ ਕਹਿੰਦੇ ਪ- ਪੰਜਾਬ ਬਚਾਓ।
ਅੱਛਾ, ਜੇ ਆਪਾਂ ਗੱਲ ਕਰੀਏ ਉਹ ਕਹਿੰਦੇ ਬੁੜੀਆਂ ਨੂੰ ਹਜ਼ਾਰ ਰੁਪਏ ਨਹੀਂ ਦਿੱਤਾ, ਉਹ ਬੜਾ।
ਹਾਂ, ਉਹ ਥੋੜਾ ਜਿਹਾ ਸਮਾਂ ਘੱਟ ਹੋਇਆ, ਦੇਣਗੇ ਦੇਣਗੇ।
ਅੱਛਾ।
ਹਾਂ, ਦੇਣਗੇ, ਸਮਾਂ ਘੱਟ ਆ।
ਖੁੱਡੀਆਂ ਦਾ ਕੀ ਮਾਹੌਲ ਹੈ?
ਖੁੱਡੀਆਂ ਦੀ ਪੂਰੀ ਹਵਾ।
ਅੱਛਾ।
ਹਾਂ, ਖੁੱਡੀਆਂ, ਹਾਂ ਹਾਂ ਜਾਣਦੇ ਹਾਂ।
ਜਾਣਦੇ? ਕਿਵੇਂ ਦਾ ਬੰਦਾ?
ਵਧ- ਵਧੀਆ ਦਰਵੇਸ਼, ਉਹਦਾ ਡੈਡੀ ਜਗਦੇਵ ਸਿੰਘ ਖੁੱਡੀਆਂ ਦਰਵੇਸ਼ ਸਿਆਸਤਦਾਨ ਸੀ, ਉਹ ਉਸੇ ਦਾ ਲਟਕਾ ਵਧੀਆ।
ਅੱਛਾ।
ਹਾਂ।
ਤੇ ਮਤਲਬ ਹੋਰ ਨਹੀਂ ਵਧੀਆ ਲੱਗਿਆ ਉਮੀਦਵਾਰ?
ਨਾ ਜੀ, ਬ- ਇਹ ਵਧੀਆ।
ਅੱਛਾ।
ਹਾਂ।
ਠੀਕ ਹੈ ਬਾਈ ਜੀ, ਕੀ ਨਾਮ ਹੈ?
ਗੁਰਜੀਤ ਸਿੰਘ।
ਗੁਰਜੀਤ ਜੀ, ਕੀ ਲੱਗਦਾ ਵੀ ਪੰਜਾਬ ਦੇ ਭਲੇ ਦੀ ਗੱਲ ਕਿਹੜੀ ਪਾਰਟੀ ਨੇ ਹੁਣ ਤੱਕ ਕੀਤੀ?
ਦੇਖੋ ਜੀ, ਹੁਣ ਤੱਕ ਜਿੰਨੀਆਂ ਵੀ ਪਾਰਟੀਆਂ ਬਣੀਆਂ ਨੇਗੀਆਂ ਪੰਜਾਬ ਦੇ ਵਿੱਚ, ਸਾਰਿਆਂ ਨੇ ਲੁੱਟ ਕੇ ਖਾਧਾ ਪੰਜਾਬ ਨੂੰ।
ਅੱਛਾ।
ਸਭ ਪਤਾ ਜੀ ਕਾਂਗਰਸ ਨੇ ਕੀ ਕੀਤਾ, ਬਾਦਲ ਕਹਿੰਦੇ ਬੇਅਬਦੀਆਂ ਕਰਵਾਤੀਆਂ, ਇੱਕ ਪਰਿਵਾਰ ਦੀ ਪਾਰਟੀ ਬਣ ਕੇ ਰਹਿ ਗਈ। ਅੱਕੇ ਹੋਏ ਲੋਕਾਂ ਨੇ ਬਦਲਾਅ ਲਿਆਂਦਾ ਗਾ ਤੇ ਅੱਗੇ ਵਾਸਤੇ ਵੀ ਇਸੇ ਪਾਰਟੀ ਨੂੰ ਚੁਣਨਗੇ ਜੀ।
ਹੂੰ
ਬਹੁਤ ਵਧੀਆ, ਜਿਵੇਂ ਦੋ ਸਾਲ ਦੇ ਵਿੱਚ ਜਿੰਨਾ ਵਿਕਾਸ ਇਹਨਾਂ ਨੇ ਕਰਤਾ, ਉਹਨਾਂ ਤੋਂ ਪੰਜ ਪੰਜ ਸਾਲ 'ਚ ਨਹੀਂ ਹੋਇਆ ਸੀਗਾ।
ਅੱਛਾ, ਅਕਾਲੀ ਦਲ ਦੇ ਕੰਮ?
ਅਕਾਲੀ ਦਲ ਨੇ ਜਿੰਨੇ ਕੁ ਕੰਮ ਕੀਤੇ ਸੀਗੇ ਜੀ, ਕੁਛ ਕੁ ਚਲੋ ਕੀਤੇ ਵੀ ਸੀਗੇ, ਪਰ ਨੁਕਸਾਨ ਬਹੁਤ ਕੀਤਾ ਜੀ।
ਅੱਛਾ।
ਪੰਥ ਦੇ ਨਾਂ ਤੇ ਵੋਟਾਂ ਲੈ ਲੈ ਕੇ ਬੇਅਬਦੀਆਂ ਕਰਵਾਤੀਆਂ, ਲੋਕਾਂ ਦੇ ਪੁੱਤ ਮਰਵਾਤੇ, ਗੋਲੀ ਚਲਵਾਤੀ, ਤੇ ਉਸ ਦੇ ਉਹੀ ਗੱਲਾਂ ਨੇ ਉਹਨਾਂ ਦਾ ਨੁਕਸਾਨ ਕੀਤਾ।
ਅੱਛਾ। ਹੂੰ
ਇੱਕ ਪਰਿਵਾਰ ਦੀ ਪਾਰਟੀ ਬਣ ਕੇ ਰਹਿ ਗਈ।
ਝੁਨੀਰ 'ਚ ਫਿਰ ਕੀ ਹਵਾ ਗਈ?
ਝੁਨੀਰ ਦੇ ਵਿੱਚ ਤਾਂ ਬਸ ਆਮ ਆਮ ਹੀ ਹੋਈ ਪਈ ਹੈ ਜੀ ਹੁਣ ਤਾਂ।
ਹੈ?
ਆਮ ਆਮ ਆਦਮੀ ਪਾਰਟੀ ਦੀ ਪੂਰੀ ਵਧੀਆ।
ਅੱਛਾ।
ਅ, ਹਾਂਜੀ, ਬਣੀ ਹੋਈ ਹੈਗੀ ਹਵਾ ਤੇ।
ਤੇ ਬਾਈ ਜੀ, ਕੀ ਨਾਮ ਹੈ?
ਲਖਵਿੰਦਰ ਸਿੰਘ ਜੀ।
ਲਖਵਿੰਦਰ, ਕੀ ਮਾਹੌਲ ਆ ਫਿਰ ਝੁਨੀਰ ਦਾ?
ਮਾਹੌਲ ਤਾਂ ਜੀ ਸਾਰਿਆਂ ਨੂੰ ਪਤਾ ਹੀ ਆ, ਰੋਜ਼ ਚੈੱਕ ਦੇਖਦੇ ਆ। ਝੁਨੀਰ ਦੇ ਵਿੱਚ ਤਾਂ ਸਾਰਾ ਅਕਾਲੀ ਦਲ ਖਾਲੀ ਕਰਤਾ ਜੀ। ਕਾਂਗਰਸ ਤਾਂ ਪਹਿਲੀ ਵੈਂਟੀਲੇਟਰ 'ਤੇ ਸੀ ਅਤੇ ਬੀਬਾ ਨੂੰ ਇੱਥੋਂ ਵੱਧ ਜਾਂਦੀ ਸੀ ਪਹਿਲਾਂ ਐਮ ਪੀ ਇਲੈਕਸ਼ਨ ਦੇ ਵਿੱਚ, ਅਤੇ ਐਮ ਪੀ ਇਲੈਕਸ਼ਨ ਦੇ ਵਿੱਚ ਇੱਥੋਂ ਹਰ ਵਾਰੀ ਵੱਧਦੀ ਐਤਕੀ ਮੈਨੂੰ ਐਂ ਲੱਗਦਾ ਜਿਹੜੇ ਹਿਸਾਬ ਨਾਲ ਹੁਣ ਮਾਹੌਲ ਹੈ, ਦਿਨੋਂ ਦਿਨ ਜੁਆਇਨਿੰਗ ਐਮ ਐਲ ਏ ਸਾਹਿਬ ਕਰਾ ਰਹੇ ਨੇ ਆਮ ਆਦਮੀ ਪਾਰਟੀ ਦੇ ਵਿੱਚ, ਉਸ ਹਿਸਾਬ ਨਾਲ ਪੰਜਾਹ ਸੱਠ ਕੀ ਪੈਣਗੀਆਂ ਹਰਸਿਮਰਤ ਨੂੰ ਤਾਂ ਜੀ।
ਹੂੰ ਅੱਛਾ, ਉਹ ਤਾਂ ਕਹਿੰਦੇ ਵੀ ਅਸੀਂ ਪੰਜਾਬ ਦੇ ਭਲੇ ਦੀ ਗੱਲ ਕੀਤੀ, ਬਠਿੰਡੇ ਦੇ ਬਹੁਤ ਡਿਵੈਲਪਮੈਂਟ ਕੀਤੀ ਹੈ।
ਜਮਾਂ ਨਿ ਬਸ ਇੱਕੋ ਮੁੱਦਾ ਜੀ, ਉਹਨਾਂ ਨੇ ਉਹ ਜੇ ਸੌ ਰੁਪਇਆ ਲਾਇਆ ਉਹ 'ਚੋਂ ਪੰਜਾਹ ਲੁੱਟੇ ਨੇ ਜੀ।
ਹੂੰ
ਕਹਿਣ ਦਾ ਮਤਲਬ ਉਦਾਹਰਨ ਹੈ ਵੀ ਸੌ ਰੁਪਇਆ ਜੋ ਲਾਉਂਦੇ ਆ ਕੋਈ ਸਰਕਾਰੀ ਫੰਡ 'ਚ, ਉਹਨਾਂ ਨੇ ਕੀ ਘਰੋਂ ਲਾਤਾ ਜੀ? ਉਹ ਤਾਂ ਜਦੋਂ ਹੈਗੇ ਸੀ ਇੰਨਾ ਚਿਰ ਸੱਤਾ 'ਚ ਵੀ ਰਹੇ ਨੇ, ਨਸ਼ਾ ਉਹਨਾਂ ਨੇ ਦਿੱਤਾ ਜੀ। ਉਹਦਾ ਹਰਸਿਮਰਤ ਦਾ ਭਰਾ ਚਿੱਟੇ ਦਾ ਵਪਾਰੀ ਦੇ ਨਾਂ ਤੋਂ ਜਾਣਿਆ ਜਾਂਦਾ ਜੀ ਉਹਨੂੰ। ਕਿੰਨੇ ਪੁੱਤ ਮਰ ਗਏ ਨਸ਼ੇ ਨਾਲ ਜੀ, ਬੁਰਾ ਹਾਲ ਕਰਤਾ ਜੀ ਉਹਨਾਂ ਨੇ।
ਹੂੰ
ਬਾਕੀ ਇੱਥੇ ਬਲਵਿੰਦਰ ਸਿੰਘ ਭੂੰਦੜ ਹੈ ਜੀ, ਇਹਨਾਂ ਦਾ ਜਮੀ ਫੱਟੀ ਪੋਚਣ 'ਤੇ ਜ਼ੋਰ ਰੱਖਿਆ ਜੀ ਸਾਰਿਆਂ ਦਾ।
ਹੂੰ
ਅਤੇ ਬਾਕੀ ਅਕਾਲੀ ਦਲ ਤਾਂ ਇੱਥੋਂ ਬਿਲਕੁਲ ਹੀ ਖਤਮ ਹੈ ਜੀ। ਇਕੱਲਾ ਏਮਜ ਏਮਜ ਹੀ ਕਰੀ ਜਾਂਦੇ ਆ ਜੀ ਜਦੋਂ ਦਾ ਦੇਖਦੇ ਹਾਂ।
ਹੂੰ
ਹੁਣ ਸਾਰੇ ਬੰਦਿਆਂ ਨੂੰ ਏਮਜ ਦੀ ਥੋੜ੍ਹੀ, ਉਹ ਕਿਹੜਾ ਇਹਨਾਂ ਨੇ ਜੀ ਘਰੋਂ ਕੋਲੋਂ ਜੇਬ 'ਚ ਰੁਪਈਏ ਲਾ ਕੇ ਬਣਾਤਾ। ਉਦੋਂ ਸੈਂਟਰ 'ਚ ਮੰਤਰੀ ਸੀ ਉਹ, ਚੱਲ ਬਣ ਗਿਆ ਸਿਸਟਮ, ਪਰ ਇਹਨਾਂ ਨੇ ਇਹ ਥੋੜ੍ਹੀ ਹੈ ਵੀ ਉਹਦੇ ਵਿੱਚ ਆਈ ਉਹ 'ਚੋਂ ਖਾਧੀ ਹੋਣੀ ਜੀ ਵਿੱਚੋਂ, ਸਾਰਾ ਲੁੱਟ ਕੇ ਖਾ ਗਏ।
ਅੱਛਾ।
ਹੁਣ ਕਹਿੰਦੇ ਜੀ ਪੰਜਾਬ ਬਚਾਉਣਾ, ਪੰਜਾਬ ਬਚਾਉਣਾ ਕੀ ਤੂੰ ਆ ਜੀ? ਹੁਣ ਜਦੋਂ ਆਮ ਆਦਮੀ ਆ ਗਏ ਉਦੋਂ ਕਹਿੰਦੇ ਪੰਜਾਬ ਬਚਾਉਣਾ, ਪਹਿਲਾਂ ਇਹਨਾਂ ਕੋਲ ਹੀ ਸੀ ਸਾਰਾ ਕੁਛ।
ਗੁਰਮੀਤ ਖੁੱਡੀਆਂ ਨੂੰ ਜਾਣਦੇ ਹੋ?
ਬਿਲ- ਬਿਲਕੁਲ ਜਾਣਦੇ ਆ ਜੀ, ਬਹੁਤ ਚੰਗੇ ਬੰਦੇ ਆ ਜੀ।
ਕਿਵੇਂ ਦਾ ਵਾ?
ਉਹਨਾਂ ਦੇ ਪਿਤਾ ਜੀ ਆ ਜਗਦੇਵ ਸਿੰਘ ਖੁੱਡੀਆਂ ਜੀ, ਜਦੋਂ ਮੰਡੀ ਬੋਰਡ ਦੇ ਚੇਅਰਮੈਨ ਲਾਏ ਸੀ ਜੀ, ਉਦੋਂ ਮੰਨ ਕੇ ਚੱਲੋ ਬੱਸ 'ਤੇ ਜਾਂਦੇ ਹੁੰਦੇ ਸੀਗੇ ਜੀ, ਲੰਬੀ ਤੋਂ ਅ, ਖੁੱਡੀਆਂ ਪਿੰਡ ਪੈਦਲ ਜਾਂਦੇ ਹੁੰਦੇ ਸੀ। ਅਸੀਂ ਉਹਨਾਂ ਬਾਰੇ ਦੇਖੇ ਨਹੀਂ ਸੁਣਿਆ ਜਗਦੇਵ ਸਿੰਘ ਖੁੱਡੀਆਂ ਜੀ ਨੂੰ, ਅਤੇ ਉਹ ਬਹੁਤ ਵਧੀਆ ਪਰਿਵਾਰ ਹੈ ਜੀ। ਕੁੱਲ ਮਿਲਾ ਕੇ ਇੰਨੀ ਨਿਮਰਤਾ, ਇੱਥੇ ਸਾਡੇ ਆਏ ਆ ਜੀ, ਕਈ ਵਾਰੀ ਮਿਲੇ ਆ ਜੀ।
ਅੱਛਾ।
ਉਹਨਾਂ ਦੇ ਬੇਟਾ ਵੀ ਆਇਆ, ਭਰਾ ਵੀ ਆਇਆ, ਪੂਰਾ ਪਰਿਵਾਰ ਬਹੁਤ ਚੰਗਾ ਜੀ, ਇੰਨੀ ਨਿਮਰਤਾ ਨਾਲ ਗੱਲ ਕਰਦੇ ਆ ਜੀ, ਬਹੁਤ ਵਧੀਆ। ਸਾਨੂੰ ਬਸ ਇਹੀ ਹੈ ਮਿਲਣਸਾਰ ਲੀਡਰ, ਅਸੀਂ ਲੀਡਰ ਦੇ ਕੋਲੇ ਜਾ ਕੇ ਗੱਲਬਾਤ ਕਰੀਦੀ ਆ।
ਪਹਿਲਾਂ ਕੀ ਹੁੰਦਾ ਸੀ ਲੀਡਰਾਂ ਕੋਲੇ?
ਪਹਿਲਾਂ ਤਾਂ ਉਹ ਰੱਸੇ ਬੰਨ੍ਹ ਲੈਂਦੇ ਸੀਗੇ ਜੀ, ਰੱਸੇ ਬੰਨ੍ਹ ਲੈਂਦੇ ਸੀ, ਉਹ ਕੰਘੀਆਂ ਬਣਾ ਲੈਂਦੇ ਸੀ ਪੁਲਿਸ ਵਾਲੀਆਂ ਜੀ, ਅਤੇ ਬਸ ਕਿਸੇ ਨੂੰ ਮਿਲਣ ਹੀ ਨਹੀਂ ਦਿੰਦੇ ਜੀ।
ਹੂੰ ਹੂੰ
ਹੁਣ ਅਸੀਂ ਮੁੱਖ ਮੰਤਰੀ ਸਾਹਿਬ ਆ ਜਾਂਦੇ, ਉਹਨਾਂ ਨੂੰ ਵੀ ਸਤਿ ਸ਼੍ਰੀ ਅਕਾਲ ਕੋਲ ਬੁਲਾਈ ਦੀ ਆ ਕੇ ਜੀ।
ਅੱਛਾ। ਬਾਈ ਜੀ, ਕੀ ਨਾਮ ਹੈ?
ਕਪੂਰ ਸਿੰਘ ਜੀ।
ਕੀ ਲੱਗਦਾ ਫਿਰ ਕਿਹੜੀ ਪਾਰਟੀ ਨੇ ਕੰਮ ਕੀਤਾ?
ਅਸੀਂ ਆਮ ਆਦਮੀ ਨੇ ਕੀਤਾ ਸਾਡਾ ਜੀ।
ਕਿਉਂ?
ਸਾਨੂੰ ਬਿਜਲੀ ਵਾਧੂ ਮਿਲ ਗਈ ਜੀ।
ਅੱਛਾ।
ਹਾਂਜੀ, ਅੱਗੇ ਇੱਕ ਜਾਂ- ਜਾਂਦੇ ਖੇਤ ਤਿੰਨ ਤਿੰਨ ਵਜੇ ਤੱਕ ਪਏ ਰਹਿੰਦੇ ਉੱਥੇ ਸੁੱਤੇ, ਲਾਈਟ ਆਉਂਦੀ ਨਹੀਂ ਸੀਗੀ। ਹੁਣ ਜਦੋਂ ਜਾਂਦੇ ਆਂਗੇ ਬੱਲਬ ਚੱਲਦਾ ਚੱਲਦਾ ਹੁੰਦਾ ਖੇਤ ਵਾਲਾ।
ਅੱਛਾ।
ਹਾਂਜੀ।
ਤੇ ਸੁੱਖ ਕਰਤਾ ਫਿਰ?
ਹਾਂਜੀ।
ਬਦਲਾਅ ਰਾਸ ਆਇਆ ਲੋਕਾਂ ਨੂੰ?
ਜਿੰਨਾ ਜਿਨ੍ਹਾਂ ਨੂੰ ਆਇਆ ਉਹਨਾਂ ਨੂੰ ਆਇਆ, ਜਿਹਨੂੰ ਨਹੀਂ ਆਇਆ ਉਹ ਤਾਂ ਕਹਿੰਦੇ ਹੀ ਹੁੰਦੇ ਨੇ ਵੀ ਸਾਨੂੰ ਤਾਂ ਆਇਆ ਨਹੀਂ, ਸਾਨੂੰ ਤਾਂ ਜਿਹਨੇ ਵੋਟ ਉਹਨਾਂ ਦਾ ਵਿਰੋਧ ਹੀ ਕਰਨਾ ਹੁੰਦਾ ਗਾ।
ਅੱਛਾ।
ਹਾਂਜੀ।
ਅਕਾਲੀ ਦਲ ਦੇ ਕੰਮ ਵਧੀਆ ਲੱਗੇ?
ਜਿੰਨਾ ਤੱਕ ਉਹਨਾਂ ਨੇ ਕੀਤਾ ਵਿੱਚ ਵਧੀਆ ਵੀ ਕੀਤੇ ਨੇ, ਵਿੱਚ ਨਹੀਂ ਵੀ ਕੀਤੇ।
ਹੂੰ। ਕਹਿੰਦੇ ਵੱਡੇ ਬਾਦਲ ਨੇ ਬਹੁਤ ਕੀਤੇ ਸੀ, ਉਹ ਤੋਂ ਬਾਅਦ ਨਹੀਂ।
ਸਾਡੀ ਪੈਨਸ਼ਨ ਲਾਈ ਹੈ ਜੀ ਦੋ ਹਜ਼ਾਰ ਰੁਪਈਆ।
ਹੂੰ।
ਸੰਘਰਸ਼ ਯੋਧੇ ਵਾਲੀ।
ਅੱਛਾ।
ਬਾਦਲ ਨੇ ਵਿਧਾਨ ਸਭਾ ਚ ਮਤਾ ਪਾ ਕੇ।
ਠੀਕ ਹੈ।
ਹਾਂਜੀ।
ਤੇ ਹੁਣ ਵਧੀਆ ਚੱਲਦਾ ਫਿਰ?
ਹਾਂ, ਚੱਲੀ ਜਾਂਦਾ ਜੀ।
ਆਉਂਦੀ ਹੈ ਲਾਈਟ ਪੂਰੀ?
ਪੂਰੀ ਜੀ।
ਨੌਕਰੀਆਂ ਦਾ ਕੀ ਮਾਹੌਲ ਹੈ ਤੁਹਾਡੇ?
ਨੌਕਰੀ ਤਾਂ ਸਾਡੇ ਤਾਂ
ਮਿਲੀਆਂ ਇੱਧਰ ਕਹਿੰਦੇ ਬਿਨਾਂ ਸਿਫਾਰਿਸ਼ ਤੋਂ?
ਹਾਂ, ਨੌਕਰੀਆਂ ਬਹੁਤ ਮਿਲ ਗਈਆਂ ਜੀ।
ਅੱਛਾ।
ਹਾਂਜੀ।
ਅੱਛਾ ਬਾਬਾ ਜੀ, ਕੀ ਨਾਮ ਹੈ?
ਸੁੱਖਾ ਸਿੰਘ।
ਕੀ ਲੱਗਦਾ ਫਿਰ ਮਾਹੌਲ?
ਮਾਹੌਲ ਐਤਕੀ ਆਮ ਵਾਲਿਆਂ ਦੀ ਲੱਗਦਾ ਜੀ।
ਹੈ ਜੀ?
ਆਮ ਆਮ ਦਾ।
ਸਾਰਾ ਪਿੰਡ ਹੀ ਆਮ ਆਮ ਕਰੀ ਜਾਂਦਾ।
ਹਾਂਜੀ, ਉਹ ਜਿੱਤਣਗੇ ਜੀ, ਹੈ ਹੱਕ ਆ ਉਹਨਾਂ ਦਾ।
ਅੱਛਾ।
ਹੂੰ।
ਕੀ ਕੀ ਕਰਤਾ?
ਬਿਜਲੀ ਬਿਜਲੀ ਖੇਤ ਨਹੀਂ ਜਾਣ ਦੀ ਲੋੜ, ਬਿੱਲ ਟੂ ਬਿਜਲੀ ਦਾ ਉਹ ਜ਼ੀਰੋ ਬੈਲੈਂਸ ਹੈ, ਕੋਈ ਟੈਨਸ਼ਨ ਹੀ ਨਹੀਂ।
ਹੂੰ। ਹੂੰ। ਅੱਛਾ।
ਹਾਂਜੀ, ਬਾਕੀ ਨੌਕਰੀਆਂ ਪੀ ਸੀ ਐਸ, ਜੇ ਬੀ ਟੀ, ਸਾਡੇ ਪਿੰਡ ਦੇ ਕਈ ਮੁੰਡੇ ਲੱਗ ਗਏ ਗਰੀਬ ਘਰਾਂ ਦੇ, ਕੋਈ ਰਿਸ਼ਵਤ ਨਹੀਂ, ਕੋਈ ਸਿਫਾਰਿਸ਼ ਨਹੀਂ।
ਹੂੰ। ਹੂੰ। ਅੱਛਾ।
ਹਾਂ, ਬਸ ਠੀਕ ਹੈ ਜਮਾਂ।
ਅੱਛਾ, ਵੀ ਨਜ਼ਾਰੇ ਆ ਕੁੱਲ ਮਿਲਾ ਕੇ।
ਹਜੇ ਤਾਂ ਸਮਾਂ ਹੀ ਦੋ ਸਾਲ ਹੋਇਆ ਜੀ, ਪੰਜ ਸਾਲਾਂ ਤੱਕ ਤਾਂ ਜਾਣ ਦਿਓ, ਉਦੋਂ ਦੇਖੋ ਸਪੀਡਾਂ ਤੁਸੀਂ।
ਅੱਛਾ। ਕਹਿੰਦੇ ਬੁੜੀਆਂ ਨੂੰ ਹਜ਼ਾਰ ਰੁਪਏ ਦਿੱਤਾ।
ਨਹੀਂ, ਸਾਰਾ ਹੌਲੀ ਹੌਲੀ ਸਾਰਾ ਕੁਛ ਹੁੰਦਾ ਹੁੰਦਾ।
ਅੱਛਾ।
ਹਾਂ।
ਬਾਬਾ ਜੀ, ਕੀ ਨਾਮ ਹੈ?
ਗੁਰਜੰਟ ਸਿੰਘ।
ਕੀ ਲੱਗਦਾ ਫਿਰ ਮਾਹੌਲ?
ਮਾਹੌਲ ਜੀ ਆਮ ਪਾਰਟੀ ਦੇ ਲੱਗਦਾ ਜੀ।
ਕੀ ਘੋਲ ਕੇ ਪਿਆ ਤਾ ਭਗਵੰਤ ਮਾਨ ਨੇ?
ਘੋਲ ਕੇ ਜੀ ਉਹੀ ਗੱਲ ਹੈ, ਲਾਈਟ ਦੀ ਗੱਲ ਆ ਜੀ ਸਾਰੀ।
ਹੈਂ?
ਲਾਈਟ ਜਿਹੜੀ ਹੁਣ ਕਿਤੋਂ ਜਾਂਦੇ ਹਾਂ ਖੇਤ ਮੌਜ ਨਾਲ ਬੱਲ ਚੱਲੇ ਦਾ ਚੱਲਦਾ।
ਅੱਛਾ।
ਐਦੂ ਚ ਦਾ ਹੋਰ ਕੀ ਹੋਊਗਾ ਜੀ ਜਦੋਂ ਵੀ ਪਹਿਲਾਂ ਵਾਲਿਆਂ ਨੇ ਤਾਂ ਬਸ ਉਹਨਾਂ ਨੇ ਵੀ ਕੁਛ ਨਹੀਂ ਕਰਿਆ ਜੀ।
ਪਹਿਲਾਂ ਵਾਲੇ ਨੇ ਨਹੀਂ ਕੀਤਾ ਕੁਛ? ਉਹ ਤਾਂ ਬ- ਸੁਖਬੀਰ ਬਾਦਲ ਕਹਿੰਦੇ ਭਗਵੰਤ ਮਾਨ ਨੇ ਲੁੱਟ ਲਿਆ ਪੰਜਾਬ ਤੇ ਬਚਾਉਣਾ ਵੀ ਹੈ।
ਨਾ, ਇੰਨਾ ਨਹੀਂ ਅਸੀਂ ਜਾਣਦੇ, ਅੱਜ ਤਾਂ ਬਸ ਕੱਲੀ ਲਾਈਟ ਜੀ ਮੋਟਰ।
ਕੱਸੇ ਉਹਨਾਂ ਦੇ ਯਾਰ, ਕੱਸੇ ਮਾਰਦਾ।
ਹਾਂ, ਮੈਂ ਤੁਹਾਨੂੰ ਕਹਿ ਅੱਜ ਤਾਂ।
ਅੱਛਾ ਬਾਈ ਜੀ, ਕੀ ਨਾਮ ਹੈ?
ਹਾਂਜੀ ਬਾਈ ਜੀ, ਗੁਰਪ੍ਰੀਤ।
ਗੁਰਪ੍ਰੀਤ ਜੀ, ਕੀ ਮਾਹੌਲ ਹੈ ਫਿਰ?
ਮਾਹੌਲ ਠੀਕ ਹੈ ਜੀ, ਵਧੀਆ।
ਕਿਹੜੀ ਪਾਰਟੀ ਦਾ ਵੱਧ ਲੱਗਦਾ ਹੈ?
ਪਾਰਟੀ ਦਾ ਝਾੜੂ ਝਾੜੂ ਚੱਲ ਰਿਹਾ ਜੀ।
ਹੈਂ ਜੀ?
ਝਾੜੂ ਝਾੜੂ ਚੱਲ ਰਿਹਾ ਜੀ ਪੂਰਾ।
ਝਾੜੂ ਝਾੜੂ।
ਹਾਂਜੀ ਜਮਾ।
ਅੱਛਾ, ਗੁਰ- ਗੁਰਮੀਤ ਖੁੱਡੀਆਂ ਨੂੰ ਜਾਣਦੇ ਹੋ?
ਹਾਂਜੀ, ਚੰਗੀ ਤਰ੍ਹਾਂ।
ਕਿੱਦਾਂ ਦਾ ਬੰਦਾ ਹੈ?
ਵਧੀਆ ਬੰਦੇ ਜੀ।
ਹੈਂ?
ਵਧੀਆ ਬੰਦੇ ਨੇ ਜਮਾ।
ਅੱਛਾ।
ਹਾਂਜੀ।
ਤੇ ਅ, ਸੁਖਬੀਰ ਬਾਦਲ ਦੇ ਕੰਮ ਨਹੀਂ ਵਧੀਆ ਲੱਗੇ ਅਕਾਲੀ ਦਲ ਦੇ?
ਸੁਖਬੀਰ ਬਾਦਲ ਦੇ ਕੰਮ ਵਧੀਆ ਸੀ, ਬਾਦਲ ਸਾਹਿਬ ਦੇ ਕੰਮ ਵਧੀਆ ਸੀ ਜੀ, ਵੱਡੇ ਜੀ।
ਵੱਡੇ ਦੇ। ਉਸ ਤੋਂ ਬਾਅਦ ਕੀ ਹੋ ਗਿਆ?
ਉਸ ਤੋਂ ਬਾਅਦ ਬਸ ਕੁਛ ਜਿਹੜੇ ਨਵੇਂ ਆ ਗਏ ਜੀ ਇੱਥੇ, ਨਵੇਂ ਸਾਡੇ ਲਾ ਲਓ ਐਮ ਐਲ ਏ ਦਰਾਜ ਸਿੰਘ ਭੁੰਦੜਾ, ਕਿਤੇ ਲੋਕਾਂ ਨੂੰ ਮੂੰਹ ਨਹੀਂ ਦਿਖਾਇਆ।
ਹੂੰ। ਅੱਛਾ। ਅੱਛਾ।
ਅ- ਲੋਕਾਂ ਨੇ ਬਣਾਤਾ ਸੀ, ਕਿਤੇ ਮਤਲਬ ਹੀ ਨਹੀਂ ਆਉਂਦੀ ਨਹੀਂ, ਪਿੰਡਾਂ 'ਚ ਗੇੜੇ ਨਹੀਂ ਮਾਰਿਆ ਜੀ ਕਿਤੇ ਜ਼ਿੰਦਗੀ 'ਚ।
ਅੱਛਾ।
ਹਾਂਜੀ।
ਤੇ ਬਾਬਾ ਜੀ, ਕੀ ਨਾਮ ਹੈ?
ਮੇਰਾ ਨਾਮ ਸੁਖਦੇਵ।
ਕੀ ਲੱਗਦਾ ਫਿਰ?
ਕੁਛ ਨਹੀਂ ਲੱਗਦਾ ਜੀ।
ਕਿਹੜੀ ਪਾਰਟੀ ਵਧੀਆ ਲੱਗੀ?
ਜਿਹੜੇ ਲੋਕ ਕਹੀ ਜਾਂਦੇ ਨੇ।
ਕਿਹੜੀ ਲੋਕ ਕਹੀ ਜਾਂਦੇ? ਕਿਹੜੀ ਕਹਿੰਦੇ ਐ?
ਹਾਂ, ਝਾੜੂ ਵਾਲੀ।
ਝਾੜੂ ਵਾਲੇ। ਅੱਛਾ, ਕਿਵੇਂ ਝਾੜੂ ਫੇਰੋਗੇ ਫਿਰ?
ਅਰੇ ਫੇਰ ਦੇਂਗੇ।
ਹੈਂ?
ਹੋਰ ਚੱਕ ਦਾਂਗੇ ਫੱਟੇ, ਫਿਕਰ ਨਾ ਕਰੋ।
ਅੱਛਾ। ਅੱਛਾ। ਬਾਈ ਜੀ, ਕੀ ਨਾਮ ਹੈ?
ਜਗਤਾਰ ਸਿੰਘ ਜੀ।
ਕੀ ਲੱਗਦਾ ਮਾਹੌਲ ਫਿਰ?
ਮਾਹੌਲ ਤਾਂ ਜੀ ਮੇਰਾ ਅਸਲ ਇਰਾਦਾ ਤਾਂ ਹਜੇ ਬਣਿਆ ਹੀ ਨਹੀਂ ਕਿਹਨੂੰ ਵੋਟ ਪਾਉਣੀ ਹੈ।
ਅੱਛਾ, ਬਣੇ ਨਹੀਂ ਨਾ।
ਹਾਂ ਹਾਂ ਜੀ,
ਵੋਟ ਦੀ ਨਹੀਂ ਗੱਲ ਕਰਦੇ ਵੀ ਕਿਸੇ ਨੇ ਕੰਮ ਕੀਤਾ ਪੰਜਾਬ ਦੇ ਭਲੇ ਲਈ?
ਕੰਮ ਤਾਂ ਜੀ ਵਧੀਆ ਕੀਤਾ ਇਹਨੇ ਝਾੜੂ ਵਾਲਿਆਂ ਨੇ, ਝਾੜੂ ਵਾਲਿਆਂ ਨੇ ਕੀਤਾ ਵਧੀਆ ਕੰਮ।
ਕਿਹਨੇ? ਅੱਛਾ, ਝਾੜੂ ਵਾਲਿਆਂ ਨੇ ਵਧੀਆ ਕੀਤਾ।
ਹਾਂ ਜੀ ਹਾਂ।
ਪਹਿਲਾਂ ਵਾਲਿਆਂ ਨੇ ਕੀ ਕੀਤਾ ਫਿਰ?
ਪਹਿਲਾਂ ਵਾਲਿਆਂ ਨੇ ਚਿੱਟੇ ਚੁੱਟੇ ਤੇ ਲਾਤੇ ਜੀ ਲੋਕ।
ਅੱਛਾ।
ਹਾਂ, ਨਸ਼ੇ ਵੇਚਣ ਲਾਤੇ।
ਅੱਛਾ, ਲੁੱਟਿਆ ਕਿਹਨੇ ਪੰਜਾਬ ਅਸਲ 'ਚ?
ਲੁੱਟਿਆ ਅਕਾਲੀਆਂ ਨੇ ਜੱਜ ਕੇ ਜੀ।
ਅੱਛਾ, ਕਿਵੇਂ?
ਹਾਂ, ਕੁਛ ਹੀ ਨਹੀਂ ਛੱਡਿਆ ਜੀ।
ਕੁਝ ਨਹੀਂ ਛੱਡਿਆ।
ਨਾ।
ਬਾਈ ਕਹਿੰਦਾ ਕੁਝ ਨਹੀਂ ਛੱਡਿਆ। ਬਾਈ ਜੀ, ਕੀ ਨਾਮ ਹੈ?
ਰੁਪਿੰਦਰ ਸਿੰਘ ਜੀ।
ਕੀ ਲੱਗਦਾ ਬਾਈ ਮਾਹੌਲ ਫਿਰ?
ਬਾਈ ਮਾਹੌਲ ਤਾਂ ਫਸਵੀਂ ਟੱਕਰ ਕਹਿ ਸਕਦੇ ਬਠਿੰਡੇ ਸੀਟ ਤੋਂ।
ਅੱਛਾ।
ਫਸਵੀਂ ਟੱਕਰ ਕਿਉਂ ਕਹਿ ਸਕਦੇ ਹਾਂ? ਜੇ ਆਪਾਂ ਵੀ ਮੰਨ ਲਓ ਵੋਟਾਂ ਦੇ ਸਟਾਰਟਿੰਗ ਜੋ ਚੱਲੀ ਹੈ ਨਾ, ਉਦੋਂ ਕਹੀਏ ਤਾਂ ਉਦੋਂ ਖੁੱਡੀਆਂ ਦਾ ਚੰਗਾ ਪ੍ਰਭਾਵ ਸੀਗਾ।
ਹੂੰ
ਹੁਣ ਆਪਾਂ ਫਸਵੀਂ ਟੱਕਰ ਕਿਉਂ ਕਹਿ ਸਕਦੇ ਹਾਂ? ਲੱਖਾ ਸਿਧਾਣਾ ਸਪੈਸ਼ਲ ਇੱਥੇ ਲਿਆਂਦਾ।
ਠੀਕ ਹੈ।
ਕੀ ਕਾਰਨ ਲਿਆਂਦਾ? ਪਿਛੋਕੜ ਲੱਖੇ ਸਿਧਾਣੇ ਦਾ ਵੀ ਤੁਸੀਂ ਜਾਣਦੇ ਹੋ ਅਕਾਲੀ ਦਲ ਨਾਲ ਹੈ।
ਹੂੰ ਹੂੰ
ਹੁਣ ਜਿਹੜੇ ਆਮ ਆਦਮੀ ਤੋਂ ਕੁਝ ਬੰਦੇ ਨਾਰਾਜ਼ ਹੋ ਕੇ ਜਾਣਗੇ, ਉਹ ਅਕਾਲੀ ਤੇ ਕਾਂਗਰਸ ਵਾਪਸ ਤਾਂ ਜਾ ਨਹੀਂ ਸਕਦੇ, ਉਹ ਲੱਖੇ ਸਿਧਾਣੇ ਨੂੰ ਵੋਟ ਪਾਊਗੀ, ਵੋਟ ਟੁੱਟੂਗੀ ਆਮ ਆਦਮੀ ਦੀ।
ਹੂੰ ਅੱਛਾ, ਬਿਲਕੁਲ। ਹੂੰ
ਇਹਦੇ ਕਰਕੇ ਹਰਸਿਮਰਤ ਨੂੰ ਬਹੁਤ ਜ਼ਿਆਦਾ ਫਾਇਦਾ ਹੋ ਸਕਦਾ।
ਅੱਛਾ।
ਦੂਜੀ ਗੱਲ, ਰਾਜਾ ਵੜਿੰਗ ਬਰੋਬਰ ਦੀ ਟੱਕਰ ਦੇਣ ਵਾਲਾ ਬੰਦਾ ਸੀ, ਉਹ ਕਿਉਂ ਨਹੀਂ ਖੜਾ ਹੋਇਆ?
ਜੀਤ ਮਹਿੰਦਰ।
ਕਿਉਂ ਨਹੀਂ ਖੜਾ ਹੋਇਆ? ਉਹ ਅਕਾਲੀ ਦਲ ਨਾਲ ਮੰਨ ਲਓ ਮੈਚ ਸਾਂਝਾ। ਜਦੋਂ ਵੜਿੰਗ ਸਾਹਿਬ ਨੂੰ ਪੱਤਰਕਾਰਾਂ ਨੇ ਜਵਾ- ਸਵਾਲ ਪੁੱਛਿਆ, ਤੁਸੀਂ ਕਹਿੰਦੇ ਬਠਿੰਡਾ ਸੀਟ ਤੋਂ ਕਿਉਂ ਨਹੀਂ ਖੜੇ ਹੋਏ, ਵੀ ਮੰਨ ਲਓ ਵੀ ਤੁਹਾਡੇ ਪਤੀ ਪਤਨੀ ਸਾਹਿਬ ਵੀ ਮੰਨ ਲਓ ਇੱਥੇ ਉਹ ਕਰਦੀ ਸੀਗੀ।
ਹੂੰ
ਉਹ ਕਹਿੰਦੇ ਕਹਿੰਦੇ ਸਾਨੂੰ ਤੇਰਾਂ ਦੀਆਂ ਤੇਰਾਂ ਸੀਟਾਂ 'ਤੇ ਨਿਗਾਹ ਰੱਖਣ ਵਾਸਤੇ ਰੱਖਿਆ ਮੈਨੂੰ, ਜੇ ਮੈਂ ਬਠਿੰਡਾ ਸੀਟ ਤੋਂ ਮੇਰੇ ਘਰ ਵਾਲੀ ਚੋਣ ਲੜਦੀ ਤਾਂ ਮੈਂ ਇਕੱਲੇ ਬਠਿੰਡੇ ਜੋਗਾ ਰਹਿ ਜਾਂਦਾ, ਫਿਰ ਇੱਕੋ ਦਮ ਜਾਣਾ ਕਿਉਂ ਪੈ ਗਿਆ?
ਅੱਛਾ।
ਫਿਰ ਤੇਰਾਂ ਦੀਆਂ ਤੇਰਾਂ ਸੀਟਾਂ 'ਤੇ ਨਿਗਾਹ ਕਿਉਂ ਨਹੀਂ ਰੱਖੀ?
ਹੂੰ
ਇਹਦੇ ਕਰਕੇ ਆਪਾਂ ਕਹਿ ਸਕਦੇ ਹਾਂ ਇੱਥੇ ਪੰਜ ਕੈਂਡੀਡੇਟ ਆ, ਪੰਜਾਂ ਦਾ ਪਿਛੋਕੜ ਅਕਾਲੀ ਦਲ ਨਾਲ ਜੁੜਦਾ।
ਅੱਛਾ।
ਸਿੰਗਲੇ ਨੂੰ ਕਿਉਂ ਨਹੀਂ ਟਿਕਟ ਦਿੱਤੀ ਭਾਜਪਾ ਨੇ? ਵੀ ਹਿੰਦੂ ਵੋਟ ਆ ਜਿਹੜੀ, ਉਹ ਹਿੰਦੂ ਚਿਹਰੇ ਨੂੰ ਨਾ ਪੈ ਜੇ। ਉਹ ਜਿਹੜੀ ਹਿੰਦੂ ਵੋਟ ਆ ਗਈ, ਉਹ ਵਾਪਸ ਫੇਰ ਹਰਸਿਮਰਤ ਨੂੰ। ਪਹਿਲਾਂ ਸਕੇ ਭੈਣ ਭਾਈ ਰਹੇ ਨੇ, ਗੱਠ ਜੋੜ ਰਿਹਾ ਦੋਨੇ ਪਾਰਟੀਆਂ ਦਾ।
ਹੂੰ
ਅਗਲਾ ਕਹਿੰਦਾ ਵੀ ਉਹਨੂੰ ਕੋਈ ਜਾਣਦਾ ਨਹੀਂ ਹੈਗਾ, ਉਹ ਨੌਕਰੀ ਤੋਂ ਆਈ ਆ, ਵੀ ਉਹਦੇ ਨਾਲ ਤਾਂ ਹਰਸਿਮਰਤ ਨੂੰ ਵੋਟ ਪਾ ਦਈਏ। ਇਹਦੇ ਕਰਕੇ ਮੈਚ ਆਪਾਂ ਫਸਮਾ ਕਹਿ ਸਕਦੇ ਹਾਂ, ਸੱਠ ਚਾਲੀ ਕਹਿ ਸਕਦੇ ਹਾਂ।
ਸੱਠ ਚਾਲੀ ਦਾ ਹੈਗਾ।
ਹਾਂ,
ਬਾਈ ਜੀ, ਕੀ ਲੱਗਦਾ ਫਿਰ ਮਾਹੌਲ?
ਠੀਕ ਲੱਗਦਾ ਜੀ ਸਾਨੂੰ ਤਾਂ ਆਮ ਪਾਰਟੀ, ਆਮ ਸਰਕਾਰ ਹੀ ਵਧੀਆ ਲੱਗਦਾ ਜੀ ਸਾਨੂੰ।
ਕਿਹੜੀ ਕਿਹੜੀ ਪਾਰਟੀ? ਕਿਉਂ?
ਬ- ਅ, ਹਰ ਟਾਈਮ ਆਹ ਲਾਈਟ ਚਲੀ ਜਾਂਦੀ ਰਹਿੰਦੀ ਜੀ।
ਅੱਛਾ, ਪੂਰਾ ਮਾਹੌਲ ਬਣਾ ਰੱਖਿਆ।
ਆਪ ਨੂੰ ਆਪ ਨੂੰ ਬਹੁਤ ਸੁੱਖ ਆ, ਪਸ਼ੂਆਂ ਨੂੰ ਵੀ ਕਿੰਨੀ ਆਰਾਮਦਾਰੀ ਹੈ ਵੀ ਲਾਈਟਾਂ ਬੰਦ ਹੀ ਨਹੀਂ ਕਰਦੇ ਅਸੀਂ ਮੌਜਾਂ ਨਾਲ।
ਫਿਰ ਇਹਦਾ ਮਤਲਬ ਕਹਿ ਸਕਦੇ ਆ
ਟੈ ਸਾਨੂੰ ਅੱਗੇ ਟੈਨਸ਼ਨ ਰਹਿੰਦੀ ਵੀ ਲਾਈਟ ਆਉਂਦੀ ਨਹੀਂ, ਹੁਣ ਜਦੋਂ ਮਰਜ਼ੀ ਚਲਾ ਲਾ ਜਾ ਕੇ।
ਕਰਾ ਰੱਖੀ ਫਿਰ ਖੁੱਡੀਆਂ ਖੁੱਡੀਆਂ ਹੈ?
ਹਾਂਜੀ ਹਾਂਜੀ, ਪੂਰਾ ਮੁੱਖ ਮੰਤਰੀ ਵਾਲਾ ਤਕੜਾ।
ਅੱਛਾ, ਪੂਰਾ ਮਾਹੌਲ ਬਣਾ ਰੱਖਿਆ। ਅੱਛਾ, ਮੁੱਖ ਮੰਤਰੀ।
ਮੁੱਖ ਮੰਤਰੀ ਤਾਂ ਇਹੋ ਜਿਹਾ ਗੱਲ ਹੀ ਛੱਡ ਦੇ, ਮੁੱਖ ਮੰਤਰੀ ਦੇ ਮੂੰਹ ਨੂੰ ਸਾਰੀਆਂ
ਅੱਛਾ,
ਮੁੱਖ ਮੰਤਰੀ ਦੇ ਮੂੰਹ ਨੂੰ ਵੋਟਾਂ ਪਈਆਂ ਜੀ ਜਿੰਨੀਆਂ ਪਈਆਂ।
ਵੋਟਾਂ ਪੈਣਗੀਆਂ।
ਤਾਂ ਝੁਨੀਰ ਦੇ ਵਿੱਚ ਮੌਜੂਦ ਹਾਂ, ਲੋਕਾਂ ਦੀ ਰਾਏ ਕੀਤੀ ਆ ਤੁਹਾਡੇ ਸਾਹਮਣੇ ਸਾਂਝੀ। ਆਪਣੀ ਰਾਏ ਕਰਿਓ ਤੁਸੀਂ ਕਮੈਂਟਾਂ 'ਚ ਸਾਂਝੀ। ਮਿਲਦੇ ਆ ਇੱਕ ਨਵੀਂ ਸਾਥ ਨਵੀਂ ਵੀਡੀਓ ਦੇ ਨਾਲ। ਧੰਨਵਾਦ।